ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ, ਇਹ ਤੇ ਸੰਪਰਕ ਲਾ ਮੇਰੇ ਨਾਲ ਕਰ ਸਕਦਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਚਿੱਟੀ ਕਬੂਤਰੀ ਵਰਗੀ ਸੂਈ ਸਵਾਈ ਵੈੜ ਤੁਹਾਡੇ ਲਈ ਲੈ ਕੇ ਬਾਈ ਜੀ ਆਏ ਆ ਤੇ ਵੈੜ ਪੂਰੀ ਸੋਹਣੀ ਸੁਨੱਖੀ ਆ। ਅੱਜ ਸੁਬਾਹ ਬਾਈ ਜੀ ਹੁਣੀ ਸੂਈ ਦੱਸਦੇ ਆ, ਬਾਕੀ ਗੱਲਬਾਤ ਆਪਾਂ ਬਾਈ ਜੀ ਹੁਣ ਤੋਂ ਜਾਣਕਾਰੀ ਸਾਰੀ ਲੈਂਦੇ ਆ। ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਬੁਰਜ ਹਰੀਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ, ਠੀਕ ਆ ਬਾਈ ਜੀ। ਤੇ ਕੀ ਡਿਟੇਲ ਆ ਜੀ ਵੈੜ ਦੀ ਜੀ?
ਇਹ ਸੁਬਾਹ ਸੂਈ ਹੈ ਚਾਰ ਵਜੇ।
ਅੱਛਾ, ਚਾਰ ਵਜੇ ਜੀ।
ਹਾਂਜੀ।
ਤੇ ਕੀ ਦਿੱਤਾ ਬਾਈ ਜੀ?
ਵੱਛਾ ਦਿੱਤਾ ਵੀਰੇ।
ਵੱਛਾ ਦਿੱਤਾ ਬਾਈ ਜੀ। ਤੇ ਜੇਰ ਬਾਈ ਜੀ?
ਜੇਰ ਜੂਰ ਓਕੇ ਆ ਜੀ, ਕੰਪਲੀਟ ਆ।
ਜੇਰ ਕੰਪਲੀਟ ਆ,
ਵੀਰ ਕੋ ਵੀ ਆਪਾਂ ਭੇਜ ਦਾਂਗੇ ਜਿਹੜੇ ਆਪਾਂ ਫਿੱਟ ਆਈ ਦੇ।
ਠੀਕ ਆ। ਜਿਹੜੇ ਵੀਰ ਦੇ ਪਸੰਦ ਹੋਈ ਵੀਡੀਓ ਬਾਈ ਜੀ ਨੇ ਬਣਾਈ ਸੀਗੀ ਤੇ ਉਹ ਤੁਸੀਂ ਵੇਖ ਸਕਦੇ ਆ ਵੀਰੇ।
ਹਾਂ ਹਾਂ,
ਤੇ ਸੈੱਟਾਂ ਦੀ ਹੋਣੀ ਕਿਰਾ ਬਾਈ ਨੇ ਨਾਪਣ ਪਾਉਣ ਦੀ ਹੋਣੀ ਜੇਰ ਤਾਂ ਵੈਸੇ। ਤੇ ਥਾਂ ਲੈਵੇ ਦੀ ਪੂਰੀ ਸਾਫ ਆ, ਚਿੱਟੀ ਕਬੂਤਰੀ ਵਰਗੀ ਵੈੜ ਆ। ਤੋਰ ਚਾਲੇ ਦੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ।
ਆ ਜਾ
ਲਓ ਬਾਈ ਜੀ,
ਆ ਜਾ।
ਵੈੜ ਚਿੱਟੀ ਜਮਾਂ ਨੁਕਰੀ ਘੋੜੀ ਵਰਗੀ ਆ, ਸੋਹਣੀ ਸੁਨੱਖੀ ਬਾਈ ਜੀ। ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ। ਕਿਸੇ ਵੀਰ ਦੇ ਪਸੰਦ ਆਏ ਤੇ ਬਾਈ ਜੀ ਦਾ ਨੰਬਰ ਪੁੱਛਾਂਗੇ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੋਰ ਚਾਲ ਬਾਈ ਜੀ ਚੈੱਕ ਕਰ ਲਓ। ਚਾਰ ਹੀ ਥਣ ਆ ਬਾਈ ਜੀ, ਕੱਲਾ ਕੱਲਾ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰੇ ਥਣ ਪੂਰੇ ਗੈਪ ਵਿੱਚ ਲੱਗੇ ਆ। ਮੱਝ ਵਰਗਾ ਮੋਟਾ ਸੋਹਣਾ ਹੱਥੀ ਚਵਾਈ ਵਾਲਾ ਥਣ ਆ ਜੀ। ਇਹੋ ਜਿਹੇ ਥਣ ਤੇ ਅਣਜਾਣ ਤੋਂ ਅਣਜਾਣ ਬੰਦਾ ਵੀ ਧਾਰ ਕੱਢ ਲੈਂਦਾ, ਸਿੱਖਣ ਵਾਲਾ ਬੰਦਾ ਵੀ ਸਿੱਖ ਲੈਂਦਾ।
ਪੂਰੀ ਪੋਲੀ ਆ, ਭੂਖ ਕਰਕੇ ਆ।
ਪੋਲੀ ਬਾਈ ਜੀਆਂ ਦਾ ਘੂਕ ਵਰਗੀ ਆ, ਧਾਰ ਸੋਹਣੀ ਮੋਟੀ ਆ। ਲਓ ਜੀ, ਤੇ ਬਾਕੀ ਬਾਈ ਤੋਂ ਆਪਾਂ ਧਾਰਾਂ ਮਰਵਾ ਵੀ ਦੇਵਾਂਗੇ, ਮੁੱਲ ਵਾੜੀ ਬਾਰੇ ਪੁੱਛ ਲੈਂਦੇ ਆ। ਤੇ ਬਾਈ ਜੀ ਕਿੰਨਾ ਦੁੱਧ ਪਾਊਗੀ ਅੰਦਾਜ਼ਾ ਇਹ?
ਦੁੱਧ ਵੀਹ ਲੀਟਰ ਪਾਊਗੀ।
ਵੀਹ ਲੀਟਰ।
ਹਾਂਜੀ, ਵੀਹ ਕਿਤੇ ਪੱਕਾ ਪਾਊਗੀ।
ਠੀਕ ਆ, ਹੱਕ ਵੀ ਹੈਗਾ ਵੈਸੇ ਵੈੜ ਦਾ, ਜਾਤ ਬਰੀਡ ਆ ਜੀ।
ਹਾਂਜੀ, ਬਰੀਡ ਆ ਨਾ ਪੂਰੀ ਇੰਪੋਰਟਡ ਆ ਇਹ।
ਠੀਕ ਆ ਜੀ, ਦੁੱਧ ਬਾਈ ਜੀ ਦੇ ਵੀਹ ਲੀਟਰ ਪਾ ਦੂਗੀ, ਪਾਉਣ ਦਾ ਹੱਕ ਵੀ ਹੈਗਾ। ਤੇ ਵੱਛੇ ਨੂੰ ਜਨਮ ਦਿੱਤਾ, ਵੱਛਾ ਬਾਈ ਜੀ ਦਾ ਆ ਖੜਾ, ਕਿਸੇ ਦੇ ਪਸੰਦ ਆਵੇ। ਤੇ ਬਾਕੀ ਬਾਈ ਆਪਾਂ ਦੇ ਕਿੰਨੇ ਦੀ ਦੇਵਾਂਗੇ ਜਾਇਜ਼ ਇਹ?
ਅੱਸੀ ਹਜ਼ਾਰ ਦੀ ਦਵਾਂਗੇ।
ਅੱਸੀ ਹਜ਼ਾਰ ਦੀ। ਕੋਈ ਹੋ ਜੂ ਮਾਨਤਾਨ ਜੀ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਆ ਬਾਈ ਜੀ, ਚਲੋ ਬਾਈ ਸੋਹਣੀ ਗੱਲ ਆ।
ਹਾਂ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਅਸੀਂ ਤੁਹਾਨੂੰ ਧਾਰਾਂ ਵੀ ਮਾਰ ਕੇ ਵਿਖਾ ਦਿੰਦੇ ਆਪਾਂ।
ਲੈ ਬਾਈ, ਕੋਈ ਬਾਈ ਨੇ ਨਿਆਣਾ ਨਹੀਂ ਪਾਇਆ, ਕੋਈ ਬੱਚਾ ਵੀ ਨਹੀਂ ਛੱਡਿਆ, ਵੈਸੇ ਹੀ ਬਹਿ ਗਿਆ। ਧਾਰਾ ਧੂਰਾ ਸੋਹਣਾ ਬਾਈ, ਕਰ ਲਓ ਚੈੱਕ। ਠੀਕ ਨਹੀਂ ਜੀ, ਭੂਰ ਨਹੀਂ, ਸਿੱਟਾ ਨਹੀਂ, ਕੋਈ ਗੰਢ ਨਹੀਂ, ਮਗਰੋੜੀ ਨਹੀਂ, ਸੀਲ ਸਲਾਗਾ।
ਕੋਈ ਭੂਰ ਸਿੱਟਾ ਕੋਈ ਵੀ ਨਹੀਂ।
ਤੇ ਮੁੱਲ ਬਾਈ ਜੀਆਂ ਦੇ ਅੱਸੀ ਹਜ਼ਾਰ ਰੁਪਏ ਦੀ ਦੇਵਾਂਗੇ, ਕੋਈ ਮੁੱਲ ਆਮ ਨਹੀਂ ਉਵੇਂ ਕਰਨਾ ਜਿਵੇਂ ਮੰਗਣ ਵਾਲੀ ਗੱਲ ਨਹੀਂ।
ਹਾਂ, ਮੰਗਣ ਵਾਲੀ ਗੱਲ ਨਹੀਂ ਗੀ, ਮੰਨ ਲਾ
ਅੱਛਾ ਜੀ, ਅੱਛਾ, ਠੀਕ ਹੈ ਜੀ।
ਆਪ ਹੀ ਵੇਖ ਲੈਣੀ ਬੈਠ ਜਿਹਨੇ ਵੇਖ ਲੈਣੀ ਵੀਰੇ, ਜਿਹਨੂੰ ਪਤਾ ਕੁਆਲਿਟੀ ਤੋਂ ਉਹ ਲਊਗਾ, ਦੂਜਾ ਤਾਂ ਆਪਾਂ ਕਹੂਗਾ ਕੋਈ ਸੱਠ ਵੀ ਕਹਿ ਸਕਦਾ, ਕੋਈ ਪੈਂਹਠ ਵੀ ਕਹਿ ਸਕਦਾ।
ਹਾਂ ਜੀ, ਕਹਿਣ ਨੂੰ ਤਾਂ ਅਗਲੇ ਨੇ ਕਹਿਣਾ ਹੀ ਹੈ ਜੀ, ਹੈ ਨਾ ਜੀ, ਪਰ ਹੱਕ ਹੈਗਾ ਵੈੜ ਇਹਨਾਂ ਘਰਾਂ 'ਚ ਵਿਕਣ ਦਾ।
ਹਾਂ,
ਸੋਹਣੀ ਸੁਨੱਖੀ ਆ। ਤੇ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ ਆਪਣਾ
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਸਤੱਤਰ, ਚੁਰਾਨਵੇਂ ਛੇ ਸੌ ਛਿਆਲੀ ਛੱਤੀ ਪੰਜ ਸੌ ਸਤੱਤਰ।
ਇੱਕ। ਲਓ ਬਾਈ ਜੀ, ਇਹ ਵੀਰ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।